ਏਕਤਾ ਸ਼ਾਂਤੀ ਰਹੇ ਉਥੇ, ਆ ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਆ ਸਾਰੇ ਜੱਗ ਦੇ ਭਲੇ ਨੂੰ ਸੋਚ ਜਾਣਾ, ਇਹ ਕਰਮ ਸੂਰਮੇ ਭਗਤ ਤੇ ਦਾਨੀਆਂ ਦਾ। ਆ ਲੋਕੀ ਮਗਰੋਂ ਪੂਜਦੇ ਯਾਦਗਾਰਾਂ, ਆ ਨਾਮ ਜੱਗ ਤੇ ਨੇਕ ਨਿਸ਼ਾਨੀਆਂ ਦਾ। ਆ ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ ਬਰਮ ਗਿਆਨੀਆਂ ਦਾ, ਇਹ ਰੁਤਬਾ ਬਰਮ ਗਿਆਨੀਆਂ ਦਾ।
ਉਹ ਗੱਲਾਂ ਦੋ ਹਨ ਜੱਗ ਤੇ ਵੀਰ ਮੇਰੇ, ਭਈ ਗੱਲਾਂ ਦੋ ਹਨ ਜੱਗ ਤੇ ਵੀਰ ਮੇਰੇ, ਜਿਨ੍ਹਾਂ ਤਾਈਂ ਸਮਝਾਵਣਾ ਬੜਾ ਔਖਾ। ਸੌਖਾ ਕਿਸੇ ਦੇ ਘਰ ਨੂੰ ਅੱਗ ਲਾਉਣੀ, ਉਹ ਲੱਗੀ ਤਾਈਂ ਵਜਾਵਣਾ ਬੜਾ ਔਖਾ। ਸੌਖਾ ਮਿਲੇ ਵੇ ਦਿਲ ਵਿਛੋੜ ਦੇਣੇ, ਤੇ ਫਟਿਆ ਦਿਲ ਮਲਾਵਣਾ ਬੜਾ ਔਖਾ। ਸੌਖਾ ਕਮਲ ਜੀ ਮਾਲਾ ਨੂੰ ਫੇਰ ਲੈਣਾ, ਉਹ ਦਰਸ ਰੱਬ ਦਾ ਪਾਵਣਾ ਬੜਾ ਔਖਾ, ਤੇ ਦਰਸ ਗੁਰੂ ਦਾ ਪਾਵਣਾ ਬੜਾ ਹੀ ਔਖਾ।
ਉਹ ਸੀ ਗਦਰ ਪਾਰਟੀ ਨੇ ਟੱਕਰ ਜਦ ਗੋਰਿਆਂ ਨਾਲ ਲਾਈ, ਮਰਨੋਂ ਤਾਂ ਡਰਦੇ ਨੀ ਜ਼ਿੰਦਗੀ ਥੇਲੀ ਉੱਪਰ ਟਕਾਈ, ਮਰਨੋਂ ਤਾਂ ਡਰਦੇ ਨੀ ਜ਼ਿੰਦਗੀ ਥੇਲੀ ਉੱਪਰ ਟਕਾਈ।
ਉਹ ਕਿਉਂ ਭਾਰਤ ਮੇਰੇ ਨੂੰ ਦੱਬੀ ਬੈਠਾ ਦੇਸ ਬਗਾਨਾ, ਪਰਨਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰੀਆਂ ਜਾਨਾਂ, ਪਰਨਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰ ਗਏ ਜਾਨਾਂ।
ਉਹ ਐਵੇਂ ਹਰਦਿਆਲ ਕਹੇ ਦਿੰਦਾ ਜੋਧਿਆਂ ਨੂੰ ਉਪਦੇਸ਼ ਹੈ, ਦਿਓ ਗੈਰ ਗੁਲਾਮੀ ਨੂੰ ਆਜ਼ਾਦੀ ਮਾਣੇ ਆਪਣਾ ਦੇਸ਼ ਹੈ, ਦਿਓ ਗੈਰ ਗੁਲਾਮੀ ਨੂੰ ਆਜ਼ਾਦੀ ਮਾਣੇ ਆਪਣਾ ਦੇਸ਼ ਹੈ।
ਲਈਏ ਗਦਰ ਪਾਰਟੀ ਨੂੰ ਭਾਰੂ ਕਰਦੇ ਰਹੇ ਰੋਜ਼ਾਨਾ, ਪਰਨਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰ ਗਏ ਜਾਨਾਂ, ਪਰਨਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰੀਆਂ ਜਾਨਾਂ।
ਉਹ ਜਿੰਦਾ ਲੇਖੇ ਲਾਵਾਂਗੇ, ਇਹ ਗੱਲ ਕਹੇ ਸੋਹਣ ਸਿੰਘ ਬਾਬਾ, ਸੇਵਾ ਸਿੰਘ ਅਣਖੀ ਵੀ ਪਿੱਛੇ ਹਟਿਆ ਨਹੀਂ ਸਰਾਬਾ, ਸੇਵਾ ਸਿੰਘ ਅਣਖੀ ਵੀ ਪਿੱਛੇ ਹਟਿਆ ਨਹੀਂ ਸਰਾਬਾ।
ਉਹ ਸੜ ਜਾਣਾ ਅਣਖ ਲਈ ਬਈ ਸੜ ਜਾਣਾ, ਮਰ ਜਾਣਾ ਅਣਖ ਲਈ, ਸਮਾਂ ਤੇ ਸੜੇ ਜਿਵੇਂ ਪਰਵਾਨਾ, ਪਰਨਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰ ਗਏ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰ ਗਏ ਜਾਨਾਂ।
ਉਹ ਰੱਤੀ ਵੀ ਘਟਿਆ ਨਾ, ਮੁੜ ਕੇ ਵਜਨ ਹੋ ਗਿਆ ਪੂਰਾ। ਫਾਂਸੀ ਦੇ ਤਖਤੇ ਤੇ ਹੱਸ ਕੇ ਚੜੇ ਭਗਤ ਸਿੰਘ ਸੂਰਾ। ਫਾਂਸੀ ਦੇ ਤਖਤੇ ਤੇ ਹੱਸ ਕੇ ਚੜੇ ਭਗਤ ਸਿੰਘ ਸੂਰਾ।
ਉਹ ਤਨ ਜਿਗਰਾ ਤੇਰਾ ਵੇ, ਜਿਗਰਾ ਤੇਰਾ ਵੇ, ਆਖਦੀ ਭੈਣ ਵੀਰ ਬਲਵਾਨਾ, ਆਖਦੀ ਭੈਣ ਵੀਰ ਬਲਵਾਨਾ। ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰ ਗਏ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਅਣਖ ਦੇ ਲਈ ਵਾਰੀਆਂ ਜਾਨਾਂ।
ਉਹ ਸੀ ਊਧਮ ਦੇਖ ਰਿਆ ਹੋਇਆ ਵਿੱਚ ਬਾਗ ਦੇ ਸਾਕਾ, ਤਾਂ ਹੀ ਤਾਂ ਲੰਡਨ 'ਚ ਕਰਤਾ ਊਧਮ ਸਿੰਘ ਨੇ ਬਾਕਾ। ਤਾਂ ਹੀ ਤਾਂ ਲੰਡਨ 'ਚ ਕਰਤਾ ਊਧਮ ਸਿੰਘ ਨੇ ਬਾਕਾ।
ਉਹ ਜੱਟ ਡਿਗੜ ਪੈਰ ਪਿਆ, ਮਾਰੇ ਊਧਮ ਸਿੰਘ ਨਿਸ਼ਾਨਾ। ਪ੍ਰਣਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰੀਆਂ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰ ਗਏ ਜਾਨਾਂ।
ਉਹ ਤਾਰੂ ਸਿੰਘ ਅਣਖੀ ਦੀ ਖੋਪਰੀ ਖੋਲ ਜਲਾਦਾਂ ਧਰਤੀ। ਤਾਰੂ ਸਿੰਘ ਅਣਖੀ ਦੀ ਖੋਪਰੀ ਖੋਲ ਜਲਾਦਾਂ ਧਰਤੀ। ਫੜ ਚਾੜੇ ਚਰਖੀ ਤੇ ਐਡੀ ਧੱਕੇ ਸ਼ਾਹੀ ਵਰਤੀ। ਫੜ ਚਾੜੇ ਚਰਖੀ ਤੇ ਐਡੀ ਧੱਕੇ ਸ਼ਾਹੀ ਵਰਤੀ।
ਬਈ ਇਹ ਰੋਟੀ ਸਿੰਘਾਂ ਨੂੰ ਦਿੰਦਾ ਕੀਤਾ ਕਾਇਮ ਨਿਸ਼ਾਨਾ, ਓਏ ਦਿੰਦਾ ਕੀਤਾ ਕਾਇਮ ਨਿਸ਼ਾਨਾ। ਇਹ ਰੋਟੀ ਸਿੰਘਾਂ ਨੂੰ ਦਿੰਦਾ ਕੀਤਾ ਕਾਇਮ ਨਿਸ਼ਾਨਾ। ਪ੍ਰਣਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰੀਆਂ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰ ਗਏ ਜਾਨਾਂ।
ਵੀਰੀ ਗਦਰ ਪਾਰਟੀ ਦੀ ਉਸ ਦੇ ਉਲਟ ਉਸ ਦਾ ਬਾਬਲ। ਮਿਆਨਾ ਇੱਕ ਤਲਵਾਰ ਕਹੇ ਪੜੇ ਜੋ ਸਭ ਕੁਝ ਦੱਸਦੀ ਨਾਵਲ। ਮਿਆਨਾ ਇੱਕ ਤਲਵਾਰ ਕਹੇ ਪੜੇ ਜੋ ਸਭ ਕੁਝ ਦੱਸਦੀ ਨਾਵਲ।
ਉਹ ਅੱਕਾਂ ਦੇ ਟਿੰਡੇ ਤੇ, ਬਈ ਅੱਕਾਂ ਦੇ ਟਿੰਡੇ ਤੇ ਕੁਦਰਤੀ ਲਵੇ ਜਨਮ ਪਰਵਾਨਾ। ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰੀਆਂ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਅਣਖ ਦੇ ਲਈ ਵਾਰ ਗਏ ਜਾਨਾਂ।
ਉਹ ਲਾਲੇ ਲਾਜਪਤ ਵਰਗੇ, ਭਈ ਲਾਲੇ ਲਾਜਪਤ ਵਰਗੇ, ਜ਼ਿੰਦਗੀ ਦੇਸ ਕੌਮ ਤੋਂ ਲਾ ਗਏ। ਨਾਂ ਰੋਸ਼ਨ ਕਰ ਗਏ ਨੇ ਬੇਸ਼ੱਕ ਆਪ ਸ਼ਹੀਦੀ ਪਾ ਗਏ। ਨਾਂ ਰੋਸ਼ਨ ਕਰ ਗਏ ਨੇ ਬੇਸ਼ੱਕ ਆਪ ਸ਼ਹੀਦੀ ਪਾ ਗਏ।
ਉਹ ਮੰਗੀ ਮੰਗ ਆਜ਼ਾਦੀ ਦੀ, ਬਈ ਮੰਗ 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 ਆਜ਼ਾਦੀ ਦੀ, ਇੱਥੋਂ ਹੋ ਗਿਆ ਪਰਵਾਨਾ।
ਪ੍ਰਣਾਮ ਸ਼ਹੀਦਾਂ ਨੂੰ ਆਜ਼ਾਦੀ ਲਈ ਵਾਰ ਗਏ ਜਾਨਾਂ।
ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰੀਆਂ ਜਾਨਾਂ, ਪ੍ਰਣਾਮ ਸ਼ਹੀਦਾਂ ਨੂੰ ਦੇਸ ਦੇ ਲਈ ਵਾਰ ਗਏ ਜਾਨਾਂ।
ਪ੍ਰਣਾਮ ਸ਼ਹੀਦਾਂ ਨੂੰ ਦੇ ਲਈ ਵਾਰੀਆਂ ਜਾਨਾਂ।
ਸੋ ਇਹ ਉਸ ਸ਼ਹੀਦਾਂ ਨੂੰ ਪ੍ਰਣਾਮ ਹੈ ਭਾਈ ਜਿਨ੍ਹਾਂ ਨੇ।